ਸਾਵਧਾਨੀ ਹਟੀ ਤਾਂ ਦੁਰਘਟਨਾ ਘਟੀ ਅਖਾਣ ਉਸ ਵੇਲੇ ਸੱਚ ਸਾਬਤ ਹੋ ਗਈ, ਜਦ ਫਗਵਾੜਾ ਬੱਸ ਸਟੈਂਡ ਬਾਹਰ ਟ੍ਰੈਫਿਕ ਦਫ਼ਤਰ ਕੋਲ ਬੱਸ ਦੇ ਟਾਇਰ ਥੱਲੇ ਇੱਕ ਵਿਅਕਤੀ ਦੀ ਆਉਣ ਨਾਲ ਮੌਤ ਹੋ ਗਈ, ਜਿਸ ਦੀ ਪਛਾਣ ਅਮਰਚੰਦ ਪੁੱਤਰ ਹਰਨਾਮ ਦਾਸ ਵਾਸੀ ਟੋਡਰਪੁਰ ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਮੋਹਾਲੀ ਬੱਸ ਸਰਵਿਸ ਦੀ PB 084999 ਬੱਸ ਹੇਠਾਂ ਆਉਣ ਨਾਲ ਇੱਕ ਵਿਅਕਤੀ ਜੋ ਬੱਸ ਸਟੈਂਡ ਦੇ ਅੰਦਰ ਜਾ ਰਿਹਾ ਸੀ, ਉਸ ਦੀ ਟਾਇਰ ਹੇਠਾਂ ਆਉਣ ਨਾਲ ਮੌਤ ਹੋ ਗਈ ਹੈ। ਪੁਲਿਸ ਅਧਿਕਾਰੀ ਅਨੁਸਾਰ ਬੱਸ ਨੂੰ ਕਬਜ਼ੇ ਵਿੱਚ ਲੈ ਕੇ ਬੱਸ ਡਰਾਈਵਰ ਅਮਨਦੀਪ ਕੁਮਾਰ ਪੁੱਤਰ ਬਾਰੂ ਰਾਮ ਵਾਸੀ ਲਾਡੋਵਾਲ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮ੍ਰਿਤਕ ਦੇ ਵਾਰਸਾਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਹਾਂਜੀ ਅਸ਼ੋਕ ਕੁਮਾਰ ਜੀ, ਜਿਹੜਾ ਇੱਕ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਅੱਜ ਮੈਂ ਥਾਣਾ ਵਿੱਚ ਹਾਜ਼ਰ ਸੀਗਾ ਅਤੇ ਇੱਕ ਟੈਲੀਫੋਨ ਟ੍ਰੈਫਿਕ ਦਫ਼ਤਰ ਤੋਂ ਵਸੂਲ ਹੋਇਆ ਸੀਗਾ ਕਿ ਬੱਸ ਸਟੈਂਡ ਦੇ ਨਜ਼ਦੀਕ ਇੱਕ ਐਕਸੀਡੈਂਟ ਹੋ ਗਿਆ ਹੈਗਾ ਅਤੇ ਮੌਕੇ 'ਤੇ ਪੁੱਜੋ, ਜਿਸ 'ਤੇ ਮੌਕੇ 'ਤੇ ਪੁੱਜੇ ਜੀ। ਟ੍ਰੈਫਿਕ ਦਫ਼ਤਰ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਣਾ ਪਾਇਆ ਗਿਆ। ਮ੍ਰਿਤਕ ਦਾ ਨਾਂ ਅਮਰਚੰਦ ਵਾਸੀ ਟੋਡਰਪੁਰ ਹੈਗਾ ਜੀ।
ਇਹ ਸਰ ਮੌਕੇ 'ਤੇ ਐਕਸੀਡੈਂਟ ਡੈਥ ਹੋ ਗਈ ਸੀ ਮੁੰਡੇ ਦੀ?
ਹਾਂ, ਤਸਦੀਕ ਹੋਇਆ ਕਿ ਮੌਕੇ 'ਤੇ ਹੀ ਹੋ ਗਈ ਸੀਗੀ।
ਅਤੇ ਡੈਥ ਹੋਣ ਦਾ ਕਾਰਨ ਸਾਹਮਣੇ ਆਇਆ ਕੁਛ, ਐਕਸੀਡੈਂਟ ਹੋਇਆ ਵਾ?
ਦੱਸਦੇ ਵੀ ਟਾਇਰ ਪਿਛਲੇ ਟਾਇਰ ਦੇ ਥੱਲੇ ਆਇਆ ਹੈਗਾ ਜੀ ਇਹ।
ਹੂੰ ਹੂੰ ਨਹੀਂ, ਜਿਹੜੇ ਬਜ਼ੁਰਗ ਦੀ ਡੈਥ ਹੋਈ ਹੈ ਇਹਨਾਂ ਦੀ, ਉਹ ਕਿਹੜੀ ਜਗ੍ਹਾ ਤੋਂ ਆਏ ਸੀ?
ਉਹ ਦੱਸਦੇ ਵੀ ਬਣੇ ਅੰਦਰ ਬੱਸ ਸਟੈਂਡ ਦੇ ਅੰਦਰ ਵੜ ਰਿਹਾ ਸੀਗਾ ਜੀ।
ਹੂੰ, ਅਤੇ ਉਹਦੇ ਘਰਦਿਆਂ ਨਾਲ ਇਤਲਾਹ ਹੋ ਗਈ?
ਉਹਨਾਂ ਘਰ ਦੇ ਇਤਲਾਹ ਹੋ ਗਈ, ਜੋ ਆ ਰਹੇ ਜੀ, ਉਹਨਾਂ ਦੇ ਬਿਆਨ ਜਿਹਦਾ ਬਿਆਨ ਦੇਣਗੇ ਅਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਹੂੰ ਹੂੰ ਅਤੇ ਬੱਸ?
ਬੱਸ ਕਬਜ਼ੇ 'ਚ ਹੈ ਜੀ।
ਕਿਹੜੀ ਕੰਪਨੀ ਦੀ ਬੱਸ ਹੈ ਜੀ?
ਇਹ ਹੈਗੀ ਜੀ ਮੋਹਾਲੀ ਬੱਸ ਸਰਵਿਸ ਜੀ।
ਮੋਹਾਲੀ। ਅਤੇ ਬੱਸ ਚਾਲਕ?
ਬੱਸ ਚਾਲਕ ਕਾਬੂ ਹੈ ਜੀ।
ਅਤੇ ਕੀ ਕੀ ਕਾਰਵਾਈ ਕੀਤੀ ਜਾ ਰਹੀ ਆ?
ਬੱਸ ਦੇ ਆਉਣ 'ਤੇ ਜੀ ਜੋ ਬਿਆਨ ਦੇਣਗੇ ਜੀ, ਕਾਰਵਾਈ ਅਮਲ 'ਚ ਲਿਆਂਦੀ।
ਅਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਮੋਰਚਰੀ ਵਿੱਚ ਹੀ ਪਈ ਹੈਗੀ ਜੀ।